ਅਸੀਂ ਬਹੁਤ ਵਾਰ ਇਹ ਖਬਰਾਂ ਦੇਖਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੀ ਦੇਖਦੇ ਹਾਂ, ਸੁਣਦੇ ਵੀ ਹਾਂ ਬਈ ਫਲਾਣੇ ਘਰ ਦੇ ਵਿੱਚ ਇੱਕ ਸ਼ਖਸ ਜਿਹੜਾ ਉਹਨੂੰ ਜ਼ੰਜੀਰਾਂ ਨਾਲ ਬੰਨ੍ਹਿਆ ਹੋਇਆ, ਫਲਾਣੇ ਪਿੰਡ ਦੇ ਵਿੱਚ, ਫਲਾਣੇ ਕਸਬੇ ਦੇ ਵਿੱਚ, ਫਲਾਣੀ ਥਾਂ ਦੇ ਉੱਤੇ ਇੱਕ ਔਰਤ ਆ ਜੀ, ਉਹਨੂੰ ਜ਼ੰਜੀਰਾਂ ਦੇ ਨਾਲ ਬੰਨ੍ਹਿਆ ਹੋਇਆ। ਤਾਂ ਜਦੋਂ ਮਾਮਲਾ ਪਤਾ ਲੱਗਦਾ ਕੀ ਆ, ਤਾਂ ਪਰਿਵਾਰਕ ਮੈਂਬਰ ਦੱਸਦੇ ਆ ਵੀ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਇਲਾਜ ਇਹਦਾ ਕਰਾ ਕੇ ਜਿਹੜਾ ਹੰਭ ਗਏ ਆ, ਥੱਕ ਗਏ ਆ, ਤੇ ਇਹ ਲੜਨ ਨੂੰ ਪੈਂਦਾ, ਲੋਕਾਂ ਨੂੰ ਵੱਟੇ ਮਾਰਦਾ, ਇਸ ਕਰਕੇ ਅਸੀਂ ਥੱਕ ਹਾਰ ਕੇ ਇਹਨੂੰ ਬੰਨ੍ਹ ਦਿੱਤਾ। ਕਈ ਕੇਸਾਂ ਦੇ ਵਿੱਚ ਇਦਾਂ ਹੁੰਦਾ ਵੀ ਪਰਿਵਾਰਕ ਮੈਂਬਰ ਇਹ ਕਹਿੰਦੇ ਆ ਵੀ ਅਸੀਂ ਇਹਨੂੰ ਇਸ ਕਰਕੇ ਬੰਨ੍ਹਿਆ ਵੀ ਇਹ ਨਸ਼ੇ ਦਾ ਆਦੀ ਆ, ਬਾਰ-ਬਾਰ ਘਰੋਂ ਬਾਹਰ ਭੱਜ ਜਾਂਦਾ, ਨਸ਼ਾ ਕਰਦਾ, ਫਿਰ ਉਲਾਂਭੇ ਆਉਂਦੇ ਆ, ਕਿਤੋਂ ਲੁੱਟਾਂ ਖੋਹਾਂ ਕਰਦਾ, ਇਸੇ ਦੇ ਚਲਦਿਆਂ ਅਸੀਂ ਦੁਖੀ ਹੋ ਕੇ ਜਿਹੜਾ ਇਹਨੂੰ ਬੰਨ੍ਹ ਦਿੱਤਾ। ਪਰ ਇੱਕ ਮਾਮਲਾ ਮੁੰਬਈ ਤੋਂ ਸਾਹਮਣੇ ਆਇਆ ਜਿੱਥੇ ਇੱਕ ਅਮਰੀਕਨ ਮਹਿਲਾ ਨੂੰ ਉੱਥੋਂ ਦੇ ਜੰਗਲਾਂ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ। 40 ਦਿਨ ਤੋਂ ਉਹ ਜਿਹੜੀ ਅਮਰੀਕਨ ਔਰਤ ਸੀਗੀ ਉਹਨੂੰ ਜੰਗਲਾਂ ਦੇ ਵਿੱਚ ਬੰਨ੍ਹਿਆ ਹੋਇਆ ਸੀ, ਸੁੱਟਿਆ ਹੋਇਆ ਸੀਗਾ। ਤੇ ਜਦੋਂ ਉੱਥੋਂ ਉਹਦੀ ਜਿਹੜੇ ਲੋਕ ਜਿਹੜੇ ਉਹਦੀ ਆਵਾਜ਼ ਸੁਣਦੇ ਨੇ, ਉੱਥੋਂ ਆਪਣੀਆਂ ਜਿਹੜੀਆਂ ਗਾਵਾਂ ਮੱਝਾਂ ਚਰਾਉਣ ਜਾਂਦੇ ਆ, ਉਹ ਜਦੋਂ ਉਹਦੀ ਆਵਾਜ਼ ਸੁਣਦੇ ਆ ਤਾਂ ਉਹ ਵੀ ਦੰਗ ਰਹਿ ਜਾਂਦੇ ਆ ਵੀ ਜੰਗਲ ਚੋਂ ਇਸ ਪਾਸਿਓਂ ਆਵਾਜ਼ ਆ ਰਹੀ ਆ ਕਿਸੇ ਦੇ ਰੋਣ ਕੁਰਲਾਉਣ ਦੀ, ਕੀ ਮਾਜਰਾ। ਮਾਮਲਾ ਸਾਰਾ ਸਾਹਮਣੇ ਆਉਂਦਾ ਮੁੰਬਈ ਦੇ ਸਿੰਧੂ ਦੁਰਗ ਇਲਾਕੇ ਦਾ। ਉੱਥੇ ਸਾਵੰਤਵਾੜੀ ਜੰਗਲ ਆ। ਲੋਕ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਰਹਿੰਦੇ ਆ, ਆਪਣੀਆਂ ਗਾਵਾਂ ਮੱਝੀਆਂ ਜਿਹੜੀਆਂ ਭੇਡ ਬੱਕਰੀਆਂ ਨੇ ਉਹਨਾਂ ਨੂੰ ਚਰਾਉਣ ਵਾਸਤੇ ਉਹਨਾਂ ਪਹਾੜਾਂ ਦੇ ਉੱਤੇ ਲੈ ਜਾਂਦੇ ਆ। 27 ਜੁਲਾਈ ਵਾਲੇ ਦਿਨ ਜਿਹੜੇ ਲੋਕ ਉੱਥੇ ਆਪਣੀਆਂ ਗਾਈਆਂ ਮੱਝਾਂ ਚਾਰਨ ਗਏ ਸੀਗੇ, ਉਹਨਾਂ ਦੇ ਕੰਨਾਂ ਦੇ ਵਿੱਚ ਕਿਸੇ ਦੇ ਰੋਣ ਦੀ ਆਵਾਜ਼ ਪੈਂਦੀ ਆ। ਪਹਿਲਾਂ ਤਾਂ ਉਹ ਡਰ ਜਾਂਦੇ ਆ ਕਿਉਂਕਿ ਸੁੰਨਸਾਨ ਇਲਾਕਾ, ਉੱਥੇ ਅਮੂਮਨ ਤੌਰ ਦੇ ਉੱਤੇ ਕੋਈ ਲੋਕ ਜਿਹੜੇ ਆ ਉਹ ਨਹੀਂ ਜਾਂਦੇ, ਉਹ ਡਰ ਜਾਂਦੇ ਆ। ਜਦੋਂ ਆਵਾਜ਼ ਸੁਣਦੇ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਬਈ ਇਹ ਇਨਸਾਨੀ ਆਵਾਜ਼ ਆ, ਕੋਈ ਜਾਨਵਰ ਨਹੀਂ ਕੁਰਲਾਉਂਦਾ ਪਿਆ, ਇਹ ਕੋਈ ਜਿਹੜਾ ਇਨਸਾਨ ਆ ਉਹ ਰੋਂਦਾ ਪਿਆ। ਉਹ ਡਰਦੇ ਮਾਰੇ ਕੀ ਕਰਦੇ ਆ, ਆਪ ਤਾਂ ਉੱਥੇ ਜਾਂਦੇ ਨਹੀਂ, ਪਰ ਥੱਲੇ ਆ ਕੇ ਪਹਾੜ ਤੋਂ ਪੁਲਿਸ ਨੂੰ ਇਤਲਾਹ ਕਰਦੇ ਆ ਵੀ ਅਸੀਂ ਇੱਕ ਸ਼ਖਸ ਨੂੰ ਰੋਂਦਿਆਂ ਸੁਣਿਆ, ਚੀਕਾਂ ਮਾਰਦਿਆਂ ਸੁਣਿਆ, ਕੂਕਾਂ ਮਾਰਦਿਆਂ ਸੁਣਿਆ, ਤੇ ਹੈ ਉਹ ਇਨਸਾਨ ਹੈ, ਜਾਨਵਰ ਕੋਈ ਨਹੀਂ ਆ, ਤੁਸੀਂ ਸਾਡੇ ਨਾਲ ਇੱਕ ਵਾਰੀ ਚੱਲੋ, ਅਸੀਂ ਤੁਹਾਨੂੰ ਉਸ ਟਿਕਾਣੇ ਤੇ ਲੈ ਜਾਂਦੇ ਆ ਜਦੋਂ ਅਸੀਂ ਗਾਵਾਂ ਮੱਝਾਂ ਚਾਰ ਰਹੇ ਸੀ, ਜਿੱਥੋਂ ਆਵਾਜ਼ ਸਾਡੇ ਕੰਨਾਂ ਦੇ ਵਿੱਚ ਪਈ। ਪੁਲਿਸ ਵਾਲੇ ਪਹੁੰਚਦੇ ਆ, ਉਹ ਵੀ ਸੁਣਦੇ ਆ ਉਸ ਸ਼ਖਸ ਨੂੰ ਜਿਹੜਾ ਉੱਥੇ ਬੰਨ੍ਹਿਆ ਪਿਆ ਸੀ, ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਮੇਰੀ ਮਦਦ ਵਾਸਤੇ ਕੋਈ ਨਾ ਕੋਈ ਆਊਗਾ। ਜਦੋਂ ਪੁਲਿਸ ਵਾਲੇ ਉਹਦੇ ਲਾਗੇ ਪਹੁੰਚਦੇ ਆ ਤਾਂ ਉਹ ਹੈਰਾਨ ਰਹਿ ਜਾਂਦੇ ਆ ਬਈ ਇੱਕ ਔਰਤ ਜਿਹੜੀ ਹੈ ਉਹਨੂੰ ਬੰਨ੍ਹਿਆ ਹੁੰਦਾ, ਹਾਲਤ ਉਹਦੀ ਬੁਰੀ ਹੋ ਚੁੱਕੀ ਹੁੰਦੀ ਹੈ, ਮਰਨ ਕੰਢੇ ਦੇ ਉੱਤੇ ਉਹ ਪਈ ਹੁੰਦੀ ਆ। ਦੇਖਣ ਨੂੰ ਉਹ ਔਰਤ ਜਿਹੜੀ ਹੈ ਉਹ ਵਿਦੇਸ਼ੀ ਲੱਗਦੀ ਆ। ਤਾਂ ਉਹਨੂੰ ਜਦੋਂ ਪੁੱਛਦੇ ਆ ਵੀ ਤੁਸੀਂ ਕੌਣ ਹੋ, ਕੀ ਤੁਹਾਡਾ ਨਾਮ ਹੈ, ਤਾਂ ਉਹ ਕਹਿੰਦੀ ਆ ਵੀ ਮੈਂ ਅਮਰੀਕਾ ਦੀ ਰਹਿਣ ਵਾਲੀ ਆ ਤੇ ਮੈਨੂੰ ਇੱਥੇ ਮੇਰਾ ਘਰ ਵਾਲਾ ਲੈ ਕੇ ਆਇਆ।
ਹੁਣ ਸਾਰਾ ਮਾਮਲਾ ਜਿਹੜਾ ਹੌਲੀ-ਹੌਲੀ ਖੁੱਲ੍ਹਦਾ। ਉਸ ਔਰਤ ਨੂੰ ਪਹਿਲਾਂ ਤਾਂ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਹੇਠਾਂ ਪਹਾੜੀ ਤੋਂ ਲਿਆਂਦੇ ਆ, ਉਹਨਾਂ ਜੰਗਲਾਂ ਚੋਂ ਕੱਢ ਕੇ ਬਾਹਰ ਲਿਆਉਂਦੇ ਆ, ਹਸਪੀਟਲ ਦਾਖਲ ਕਰਾਇਆ ਜਾਂਦਾ ਜਿੱਥੇ ਉਸ ਔਰਤ ਦਾ ਜਿਹੜਾ ਉਹ ਮੈਡੀਕਲ ਇਲਾਜ ਸ਼ੁਰੂ ਹੁੰਦਾ। ਤਾਂ ਫਿਰ ਉਹ ਔਰਤ ਕਹਿੰਦੀ ਆ ਵੀ ਮੈਨੂੰ ਤੁਸੀਂ ਇੱਕ ਕਾਗਜ਼ ਪੈਨ ਦਿਓ, ਕਿਉਂਕਿ ਮੈਨੂੰ ਤੁਹਾਡੀ ਬੋਲੀ ਨਹੀਂ ਸਮਝ ਆ ਰਹੀ, ਤੁਹਾਨੂੰ ਮੇਰੀ ਨਹੀਂ ਸਮਝ ਆ ਰਹੀ, ਤੇ ਮੈਂ ਬਿਹਤਰ ਆ ਕਿ ਮੈਂ ਤੁਹਾਨੂੰ ਲਿਖ ਕੇ ਦੱਸ ਦਿੰਦੀ ਆ। ਉਹ ਔਰਤ ਦੱਸਦੀ ਆ, ਮੈਂ ਪਿਛਲੇ 40-45 ਦਿਨ ਤੋਂ ਇਹਨਾਂ ਜੰਗਲਾਂ ਦੇ ਵਿੱਚ ਜਿਹੜਾ ਇਸੇ ਤਰ੍ਹਾਂ ਕੈਦ ਆ, ਜ਼ੰਜੀਰਾਂ ਦੇ ਵਿੱਚ। ਤਾਮਿਲਨਾਡੂ ਦੇ ਵਿੱਚ ਮੈਂ ਵਿਆਹੀ ਹੋਈ ਆ, ਤਾਮਿਲਨਾਡੂ ਦਾ ਇੱਕ ਸ਼ਖਸ ਹੈ ਜਿਹੜਾ ਮੇਰੇ ਨਾਲ ਵਿਆਹਿਆ ਹੋਇਆ ਤੇ ਮੇਰੀ ਇਸ ਹਾਲਾਤ ਦਾ ਜ਼ਿੰਮੇਵਾਰ ਵੀ ਉਹੀ ਹੈ। ਉਹ ਦੱਸਦੀ ਆ ਕਿ ਮੇਰੇ ਕੋਲ ਕੁਝ ਦਸਤਾਵੇਜ਼ ਆ ਜਿਹੜੇ ਭਾਰਤ ਦੇ ਬਣੇ ਹੋਏ ਆ, ਜਿਹਦੇ ਉੱਤੇ ਮੇਰੇ ਘਰ ਵਾਲੇ ਦਾ ਜਿਹੜਾ ਉਹ ਨਾਂ ਵੀ ਖੁਣਿਆ ਹੋਇਆ, ਪਰ ਕਹਿੰਦੀ ਉਹ ਦਸਤਾਵੇਜ਼ ਮੇਰੇ ਕੋਲ ਇਸ ਵਕਤ ਹੈ ਨਹੀਂ ਹੈ। ਮੇਰੇ ਘਰ ਵਾਲੇ ਨੇ ਮੈਨੂੰ ਦਿਖਾਏ ਸੀਗੇ ਵੀ ਕੁਝ ਦਸਤਾਵੇਜ਼ ਜਿਹੜੇ ਸਾਡੇ ਭਾਰਤ ਦੇ ਬਣੇ ਹੋਏ ਜਿਨ੍ਹਾਂ ਦੇ ਵਿੱਚ ਮੇਰਾ ਨਾਮ ਜਿਹੜਾ ਲਿਖਿਆ ਹੋਇਆ। ਮਾਮਲਾ ਬੜਾ ਹੈਰਾਨ ਪਰੇਸ਼ਾਨ ਕਰ ਦਿੰਦਾ ਵੀ ਲੋਕ ਜਿਹੜੇ ਆ ਉਹ ਬਾਹਰ ਜਾ ਕੇ ਵੀ ਜਾਂ ਸੈਟਲ ਹੋਣ ਦੇ ਬਾਵਜੂਦ ਵੀ ਇਸ ਕਦਰ ਦੀ ਹੈਵਾਨੀਅਤ ਕਰਦੇ ਆ। ਔਰ ਖਾਸ ਤੌਰ ਤੇ ਇਹ ਅਮਰੀਕਾ ਦੀ ਲੇਡੀ ਆ, ਜੇ ਉਸ ਸ਼ਖਸ ਦੀ ਜਿਹੜਾ ਤਾਮਿਲਨਾਡੂ ਚ ਦੱਸਦੇ ਆ ਵੀ ਇਹਦਾ ਘਰ ਵਾਲਾ ਵਾ, ਜੇ ਉਹਦੀ ਇਹਦੇ ਨਾਲ ਨਹੀਂ ਬਣਦੀ ਸੀ, ਆਪਸ ਦੇ ਵਿੱਚ ਇਹਨਾਂ ਦੇ ਵਿਚਾਰਧਾਰਾ ਨਹੀਂ ਮਿਲਦੀ ਸੀਗੀ, ਤਾਂ ਇਹ ਤਾਂ ਡਿਵੋਰਸ ਬਹੁਤ ਸੌਖਾ ਲੈ ਸਕਦੇ ਸੀਗੇ, ਇਹ ਵਿਦੇਸ਼ ਦੇ ਵਿੱਚ ਹੀ ਡਿਵੋਰਸ ਕਰ ਸਕਦੇ ਸੀ, ਬਜਾਏ ਕਿ ਇੰਨੀ ਹੈਵਾਨੀਅਤ ਜਿਹੜੀ ਇਸ ਔਰਤ ਦੇ ਨਾਲ ਜਿਹੜੀ ਆ ਪੇਸ਼ ਆਈ। ਤਸਵੀਰਾਂ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਉਹਦਾ ਕਾਰਨ ਆ ਕਿ ਔਰਤ ਦੇ ਹਾਲਾਤ ਇੰਨੇ ਬਦ ਤੋਂ ਬੱਤਰ ਹੋਏ ਪਏ ਆ, ਬਿਲਕੁਲ ਹੱਡੀਆਂ ਦੀ ਮੁੱਠ ਬਣੀ ਪਈ ਆ, ਪਿੰਜਰ ਬਣੀ ਪਈ ਆ ਔਰਤ, ਕਿਉਂਕਿ ਪਿਛਲੇ 40-45 ਦਿਨਾਂ ਤੋਂ ਤਾਂ ਉਹਨੂੰ ਬੰਨ੍ਹਿਆ ਹੋਇਆ ਸੀਗਾ। ਔਰ ਹੋ ਸਕਦਾ ਇਹਦੇ ਘਰ ਵਾਲੇ ਨੇ ਇਸ ਕਰਕੇ ਬੰਨ੍ਹਿਆ ਹੋਵੇ ਵੀ ਆਪੇ ਕੋਈ ਜੰਗਲੀ ਜਾਨਵਰ ਜਿਹੜਾ ਇਹਨੂੰ ਖਾ ਜਾਏਗਾ ਤੇ ਆਪੇ ਹੀ ਇਹਦਾ ਨਾਮੋ ਨਿਸ਼ਾਨ ਮਿਟ ਜਾਏਗਾ, ਮੁੜ ਕੇ ਖੁਰਾ ਖੋਜ ਕਿਸੇ ਕੋਲੋਂ ਕੱਢਿਆ ਨਹੀਂ ਜਾਣਾ। ਪਰ ਉੱਥੋਂ ਦੇ ਜਿਹੜੇ ਪਿੰਡ ਵਾਲੇ ਜਿਹੜੇ ਉਸ ਦਿਨ 27 ਜੁਲਾਈ ਵਾਲੇ ਦਿਨ ਆਪਣੀਆਂ ਗਾਵਾਂ ਮੱਝਾਂ ਲੈ ਕੇ ਉੱਥੇ ਜਾਂਦੇ ਆ, ਉਹ ਜਦੋਂ ਆਪਣੀਆਂ ਗਾਵਾਂ ਮੱਝਾਂ ਚਾਰ ਰਹੇ ਸੀ ਤਾਂ ਇਸੇ ਦੌਰਾਨ ਉਹਨਾਂ ਨੂੰ ਜਦੋਂ ਇਹ ਆਵਾਜ਼ ਸੁਣਦੀ ਆ ਤਾਂ ਫਿਰ ਉਹ ਪੁਲਿਸ ਦੇ ਧਿਆਨ ਚ ਲਾਉਂਦੇ ਆ। ਵਾਕਿਆ ਹੀ ਇਹ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਕਿ ਇੱਕ ਮਹਿਲਾ ਜਿਹੜੀ ਅਮਰੀਕਾ ਦੀ ਰਹਿਣ ਵਾਲੀ ਆ, ਭਾਰਤੀ ਬੰਦੇ ਦੇ ਨਾਲ ਉਹਨੇ ਵਿਆਹ ਕੀਤਾ, ਤਾਮਿਲਨਾਡੂ ਦਾ ਉਹ ਰਹਿਣ ਵਾਲਾ, ਤੇ ਕਿਹੜੀ ਗੱਲੋਂ ਉਸ ਸ਼ਖਸ ਨੇ ਇਹਦਾ ਇਹ ਹਾਲ ਕੀਤਾ। ਹੁਣ ਪੁਲਿਸ ਪਾਰਟੀ ਜਿਹੜੀ ਆ ਉਹ ਤਾਮਿਲਨਾਡੂ ਵੱਲ ਰਵਾਨਾ ਹੋਈ ਆ, ਜਿਹੜਾ ਉਹਨੇ ਐਡਰੈਸ ਦੱਸਿਆ। ਇਹ ਜਦੋਂ ਉਹ ਗ੍ਰਿਫਤਾਰ ਹੋਏਗਾ ਤਾਂ ਫਿਰ ਹੋਰ ਖੁਲਾਸੇ ਇਸ ਮਾਮਲੇ ਦੇ ਵਿੱਚ ਜ਼ਰੂਰ ਹੋਣਗੇ।
Subscribe to Oneindia channel and never miss an update.